ਪ੍ਰਭ ਸਿਮਰਤ ਕਛੁ ਬਿਘਨ ਨ ਲਾਗੈ। ਪ੍ਰਭ ਸਿਮਰਨ ਕਰਦੇ ਹੋਇਆਂ ਦੌਰਾਨ ਜਿੰਨਾ ਚਿਰ ਪ੍ਰਭ ਕਾ ਸਿਮਰਨ ਚੱਲਦਾ ਰਹੂਗਾ, ਕੋਈ ਵਿਘਨ ਨਹੀਂ ਪੈਦਾ ਹੋ ਸਕਦਾ। ਕਿਉਂਕਿ ਵਿਘਨ ਕਿਉਂ ਨਹੀਂ ਪੈਦਾ ਹੁੰਦਾ? ਕਿਉਂਕਿ ਜਿਹੜਾ ਨਾਮ ਹੈ ਵਿਘਨ ਵਿਨਾਸ਼ਨ ਹੈ। ਇਹ ਜਿਹੜਾ ਇਹ ਨਾਮ ਹੈ ਜਿਹਦਾ ਸਿਮਰਨ ਕਰਨਾ, ਇਹ ਵਿਘਨ ਵਿਨਾਸ਼ਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ। ਇਹ ਸਿਮਰਨ ਦ੍ਰਿੜ ਕਰੀਦਾ ਨਾਮ, ਜਪਣ ਨਾਲ ਜਪੀਦਾ, ਸਿਮਰਨ ਨਾਲ ਦ੍ਰਿੜ ਹੁੰਦਾ ਹੁੰਦਾ। ਬਾਰੰਬਾਰ ਬਾਰ ਪ੍ਰਭ ਜਪੀਐ ਜਿਹੜਾ, ਇਹੀ ਸਿਮਰਨ ਹੈ, ਦ੍ਰਿੜ ਕਰੀਦਾ ਹੁੰਦਾ ਹੈ। ਦ੍ਰਿੜ ਕਰ ਗਹੋ ਨਾਮ ਹਰ ਵਤ, ਨਾਮ ਦ੍ਰਿੜ ਹੁੰਦਾ ਹੈ। ਇਹ ਜਿਹੜਾ ਨਾਮ ਹੈ ਇਹੀ ਦ੍ਰਿੜਾਇਆ, ਇਹ ਵਿਘਨ ਨਹੀਂ ਪੈਣ ਦਿੰਦਾ ਰਸਤੇ 'ਚ। ਜਿਹੜਾ ਰਸਤਾ ਅਸੀਂ ਤੁਰ ਰਹੇ ਹਾਂ, ਜਾ ਰਹੇ ਹਾਂ। ਪ੍ਰਭ ਸਿਮਰਨ ਕਛੁ ਬਿਗਨ, ਪ੍ਰਭ ਸਿਮਰਤ ਕਛੁ ਬਿਗਨ ਨਾ ਲਾਗੈ। ਸਿਮਰਤ ਕਛੁ ਬਿਗਨ ਨਾ ਲਾਗੈ। ਪ੍ਰਭ ਸਿਮਰਦੇ ਹੋਇਆਂ ਕੋਈ ਰੁਕਾਵਟ ਰਸਤੇ 'ਚ ਨਹੀਂ ਆ ਸਕਦੀ, ਦਿਸ਼ਾਹੀਨ ਨਹੀਂ ਤੁਸੀਂ ਹੋ ਸਕਦੇ, ਕੋਈ ਵਿਘਨ ਨਹੀਂ ਪੈ ਸਕਦਾ ਤੁਹਾਡੇ ਰਸਤੇ 'ਚ। ਕਿਉਂ? ਕਿਉਂਕਿ ਪ੍ਰਭ ਕੇ ਸਿਮਰਨ ਅੰਦਰ ਜਾਗਾ, ਜਾਗਦਾ ਰਹਿੰਦਾ ਹੈ। ਜਾਂ ਜਾਗਦਾ ਤੁਰਦਾ ਨਾ, ਫਿਰ ਉਹ ਰਸਤਾ ਨਹੀਂ ਭੁੱਲਦਾ। ਜੇ ਉਹ ਧਿਆਨ ਹੀ ਨਹੀਂ ਉਹਦਾ ਹੈਗਾ, ਫਿਰ ਰਸਤਾ ਭਟਕ ਜਾਂਦਾ। ਰਸਤਾ ਜੰਗਲ ਦਾ, ਪਗ ਡੰਡੀਆਂ ਨੇ ਵਿੱਚੋਂ ਨਿਕਲਦੀਆਂ ਪਾਸੇ ਆਸੇ ਨੂੰ, ਆ ਜਿਹੜੀਆਂ ਦੂਈਆਂ ਬੱਤਾਂ ਨੇ, ਕਿਸੇ ਵਾਲੇ ਉਹ ਪਗਡੰਡੀ ਫੜ ਲੈਂਦਾ, ਮੇਨ ਰੋਡ ਨੂੰ ਛੱਡ ਕੇ ਲਿੰਕ ਰੋਡ ਫੜ ਲੈਂਦਾ। ਇਹ ਮੇਨ ਰੋਡ ਹੈ, ਲਿੰਕ ਰੋਡਾਂ ਵੀ ਬਹੁਤ ਨੇ, ਦੇਖਣ ਨੂੰ ਇਹਦੇ ਵਰਗੀਆਂ ਹੀ ਲੱਗਦੀਆਂ ਨੇ, ਚੌੜੀਆਂ ਵਿਸ਼ਾਲ, ਪਬਲਿਕ ਉਹਨਾਂ ਤੇ ਬਹੁਤ ਤੁਰਦੀ ਹੈ। ਇਹਦੇ ਤਾਂ ਕੋਈ ਵਿਰਲਾ ਵਿਰਲਾ ਜਾਂਦਾ ਹੈ। ਇਹ ਰਸਤਾ ਬਹੁਤਾ ਚੌੜਾ ਨਹੀਂ ਹੈਗਾ, ਖੰਨਾ ਤਿੱਖੀ ਵਾਲੋਂ ਨਿੱਕੀ ਹੈ, ਬਰੀਕ ਰਸਤਾ ਹੈ। ਬੜੇ ਧਿਆਨ ਨਾਲ ਇਹਨੂੰ ਚੱਲੇ ਤਾਂ ਇਹ ਰਸਤਾ ਸਮਝੋ ਤਾਂ ਇਹ ਰਸਤੇ ਚੱਲਿਆ ਜਾ ਸਕਦਾ ਹੈ। ਫੁੱਟ ਪ੍ਰਿੰਟਸ ਨੇ ਜਿਹੜੇ ਲੱਗੇ ਨਿਸ਼ਾਨ ਪੈਰਾਂ ਦੇ, ਪਹਿਲਾਂ ਤੁਰਨ ਵਾਲਿਆਂ ਦੇ ਅੱਗੇ ਅੱਗੇ ਸਾਡੇ ਜਿਹੜੇ ਲੰਘ ਕੇ ਗਏ ਨੇ, ਕਾਫੀ ਦੇਰ ਬਾਅਦ ਕੋਈ ਆਦਮੀ ਲੰਘਦਾ ਹੈ ਇਹ ਰਸਤੇ। ਪਹਿਲਾਂ ਭਗਤ ਲੰਘੇ, ਉਹਦੇ ਬਾਅਦ ਜਿਨ੍ਹਾਂ ਦੀ ਗੁਰਬਾਣੀ ਹੈ ਲੰਘੇ, ਉਹਦੇ ਬਾਅਦ ਫਿਰ ਕੋਈ ਲੰਘੇ ਨਹੀਂ, ਅਲੋਪ ਹੋ ਗਿਆ, ਫਿਰ ਰਸਤਾ ਖੋਜਣਾ ਪੈਂਦਾ। ਗੁਰਬਾਣੀ ਦੇ ਵਿੱਚ ਤਾਂ ਰਕਸ਼ੇ ਦਾ ਰਸਤੇ ਦਾ ਨਕਸ਼ਾ ਹੀ ਦੱਸਿਆ ਹੋਇਆ ਇਹਦਾ, ਜਾਣਕਾਰੀ ਹੈ ਰਸਤੇ ਦੀ, ਹਰ ਕੇ ਮਾਰਗ ਦੀ ਜਾਣਕਾਰੀ ਹੈ। ਤਾਂ ਜਾਣਕਾਰੀ ਚੋਂ ਲੈ ਕੇ ਨਾਪ ਤੋਲ ਕਰਕੇ ਸਾਰੇ ਪਾਸਿਆਂ ਤੋਂ ਤਾਂ ਰਸਤਾ ਇਹ ਲੱਭੀ ਦਾ ਹੁੰਦਾ, ਖੋਜੀ ਦਾ ਹੁੰਦਾ। ਫਿਰ ਬੜੀ ਸਾਵਧਾਨੀ ਨਾਲ ਤੁਰਨਾ ਪੈਣਾ, ਇੱਥੇ ਜਾਗਰੂਕ ਹੋ ਕੇ ਤੁਰਨਾ ਪੈਣਾ। ਉਹ ਜਾਗਰੂਕ ਆ ਜਾਂਦਾ ਪ੍ਰਭ ਕੇ ਸਿਮਰਨ ਨਾਲ ਜਾਗਰੂਕ ਹੁੰਦਾ। ਜੇ ਦੁਨਿਆਵੀ ਕਥਾ ਕਹਾਣੀਆਂ 'ਚ ਪੈ ਜਾਏ ਨਾ, ਜੇ ਛੱਡ ਕੇ ਪੱਕੀ ਬਾਣੀ ਨੂੰ ਕੱਚੀ ਬਾਣੀ 'ਚ ਪੈ ਜਾਏ, ਸੁਣਨ ਲੱਗ ਜਾਏ ਜਾਂ ਪੜ੍ਹਨ ਲੱਗ ਜਾਏ, ਬੜਾ ਭੁੱਲ ਗਿਆ। ਕੱਚੀ ਬਾਣੀ ਸੁਣਨ ਤੇ ਜਾਂ ਇਸ ਰਸਤੇ ਦੀ ਜਾਣਕਾਰੀ ਤੋਂ ਬਿਨਾਂ ਹੋਰ ਕੋਈ ਗੱਲ ਸੁਣਨ ਤੇ ਬੈਨ ਪਹਿਲਾਂ ਭਗਤ ਕਬੀਰ ਜੀ ਨੂੰ ਲਾਇਆ, ਕਹਿੰਦਾ ਮੈਂ ਰਸਤਾ ਪਛਾਣਿਆ, ਇਹ ਸੱਚਖੰਡ ਦਾ ਰਸਤਾ ਮੈਂ ਪਹਿਲਾਂ ਲੱਭਿਆ, ਪਛਾਣਿਆ ਇਹ। ਗੱਗਾ ਗੁਰ ਕੇ ਬਚਨ ਪਛਾਣਾ, ਗੁਰ ਕੇ ਬਚਨ ਉਹ ਸੀ ਮਗਰ ਦੇ ਵਿੱਚ ਲਿਖੇ ਹੋਏ, ਉੱਥੋਂ ਪਛਾਣਿਆ। ਗੱਗਾ ਗੁਰ ਕੇ ਬਚਨ ਪਛਾਨਾ, ਦੂਜੀ ਬਾਤ ਨ ਧਰੀ ਕਾਨਾ। ਆੜੀ ਦੂਜੀ ਬਾਤ ਸੀ ਨਾ ਪਹਿਲਾਂ ਮਾਲਾ ਫੇਰਨ ਵਾਲਾ, ਜੋ ਮਾਇਆ ਦੀ ਗੱਲ, ਕਥਾ ਕਹਾਣੀਆਂ ਭਗਤ ਪ੍ਰਹਲਾਦ ਨੇ ਕਿਵੇਂ ਪਾਇਆ, ਜਿਵੇਂ ਉਹਨਾਂ ਨੇ ਦੱਸਿਆ, ਉਹ ਦੂਜੀ ਬਾਤ ਸੀ। ਧਰੂ ਨੇ ਕਿਵੇਂ ਪਾਇਆ, ਕਲੱਤ ਭਾਰ ਖੜਾ ਹੋ ਕੇ ਕੀਤਾ, ਵਿਸ਼ਨੂੰ ਆਇਆ ਵੀ ਉਹਦਾ ਸਿੰਘਾਸਨ ਡੋਲ ਗਿਆ, ਉਹ ਕਹਿੰਦਾ ਵੀ ਤੂੰ ਭਗਤੀ ਨਾ ਕਰ, ਜੋ ਮੰਗਣਾ ਮੰਗ ਲੈ। ਉਹ ਜਿਹੜੀ ਕਹਾਣੀ ਸੀ ਉਹ ਤੇ ਵਿਸ਼ਵਾਸ ਨਹੀਂ ਕੀਤਾ, ਉਹ ਝੂਠ ਸੀ। ਵਿਸ਼ਵਾਸ ਕਿਹਦੇ ਤੇ ਕੀਤਾ? ਨਾਮ ਜਪੋ ਰੇ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਧਰੂ ਪ੍ਰਹਲਾਦ ਨੇ ਜਿਵੇਂ ਜਪਿਆ ਤਾਂ ਉਵੇਂ ਜਪੋ, ਜਿਵੇਂ ਸਾਨੂੰ ਦੱਸਿਆ ਧਰੂ ਪ੍ਰਹਲਾਦ ਨੇ ਉਵੇਂ ਜਪਿਆ ਨਹੀਂ ਸੀ।
ਜਿਵੇਂ ਦੱਸਿਆ ਉਹੀ ਤਾਂ ਹਿੰਦੂ ਮਤ ਹੈ, ਉਹੀ ਤਾਂ ਸਿਮਰਤ ਸ਼ਾਸਤਰਾਂ ਦੀ ਮਤ ਹੈ। ਗਲਤ ਦੱਸਿਆ ਜਾਣ ਬੁੱਝ ਕੇ, ਜਾਣ ਬੁੱਝ ਕੇ ਗਲਤੀ ਕਰਵਾਈ ਹੈ, ਰਾਹ ਛਡਾਇਆ, ਉਹ ਦੀ ਕਰੈਕਸ਼ਨ ਕੀਤੀ ਹੈ ਗੁਰਬਾਣੀ ਨੇ। ਧਰੂ ਪ੍ਰਹਲਾਦ ਜਪਿਓ ਹਰ ਜੈਸੇ ਏਕੀ, ਜਾ ਭਾਵੇ ਤਾਂ ਹੁਕਮ ਮਨਾਏ। ਪਰਮੇਸ਼ਰ ਜਦ ਚਾਹੁੰਦਾ ਕਿਸੇ ਨੂੰ ਹੁਕਮ ਮਨਾ ਲੈਂਦਾ, ਬਸ ਇਸ ਬੇੜੇ ਕੋ ਪਾਰ ਲੰਘਾਏ, ਫਿਰ ਪੂਰਾ ਬੇੜੇ ਦਾ ਬੇੜਾ ਪੂਰਾ ਪੂਰ ਦਾ ਪੂਰੇ ਪਾਰ ਹੋ ਜਾਂਦਾ। ਉਹਦੇ ਨਾਲ ਦੇ ਜਿਹੜੇ ਹੁੰਦੇ ਨੇ, ਜਿਹਨੂੰ ਚਾਹੀਦਾ ਹੁੰਦਾ ਰਸਤਾ, ਉਹ ਸਾਰਾ ਬੇੜਾ ਹੀ ਪਾਰ ਹੋ ਜਾਂਦਾ। ਸਾਰਿਆਂ ਦਾ ਹੀ ਬੇੜਾ, ਬੇੜੇ ਤੇ ਇੱਕ ਆਦਮੀ ਨਹੀਂ ਹੁੰਦਾ, ਬੇੜੇ ਤੇ ਬਹੁਤ ਬੰਦੇ ਹੁੰਦੇ ਨੇ। ਉਹ ਜਿਹੜਾ ਪੂਰ ਹੈ ਇੱਕ ਬੇੜੇ ਤੇ ਉਹ ਪੂਰ ਹੁੰਦਾ, ਉਹ ਪੂਰ ਦਾ ਪੂਰੇ ਪਾਰ ਹੋ ਜਾਂਦਾ। ਕੂੜ ਵਾਲੇ ਪੂਰਾਂ ਦੇ ਪੂਰ ਡੋਬਦੇ ਨੇ। ਜਦੋਂ ਇਹ ਰਸਤਾ ਪਤਾ ਲੱਗ ਜਾਂਦਾ, ਫਿਰ ਬੇੜਾ ਖੋਜੀਆਂ ਦਾ ਪਾਰ ਹੋ ਜਾਂਦਾ। ਜਿਹਨਾਂ ਨੂੰ ਲੋੜ ਹੁੰਦੀ ਹੈ ਨਾਮ ਦੀ, ਭੁੱਖ ਹੁੰਦੀ ਹੈ, ਉਹਨਾਂ ਦਾ ਬੇੜਾ ਪਾਰ ਹੋ ਜਾਂਦਾ, ਉਹਨਾਂ ਨੂੰ ਮਿਲ ਜਾਂਦਾ। ਫਿਰ ਉਹਨਾਂ ਨੂੰ ਨਾਮ ਮਿਲ ਜਾਂਦਾ, ਨਾਮ ਦੀ ਭੁੱਖ ਹੁੰਦੀ ਹੈ, ਨਾਮ ਮਿਲ ਜਾਂਦਾ, ਉਹਨਾਂ ਦਾ ਬੇੜਾ ਪਾਰ ਹੋ ਜਾਂਦਾ। ਤੋ ਕਹਿੰਦਾ ਦੂਜੀ ਬਾਤ ਨਾ ਧਾਰੀ ਕੰਨ। ਇਹ ਦੂਜੀ ਗੱਲ ਹੈ ਨਾ, ਡੁਪਲੀਕੇਟ ਕਹੀ ਹੋਈ ਕੱਚੀ ਬਾਣੀ, ਉਹ ਨਹੀਂ ਸੁਣਦਾ ਆਰਡਰ, ਕੰਨ ਵੀ ਨਹੀਂ ਧਰਨੀ। ਇਹਨਾਂ ਨੇ ਦੂਜੀ ਬਾਤ ਦੇ ਗ੍ਰੰਥ ਪੜ੍ਹੇ ਨੇ, ਗੁਰਬਾਣੀ ਨਾਮ ਮਾਤਰ ਪੜ੍ਹੀ ਹੈ। ਗੁਰਬਾਣੀ ਗੁਰਦੁਆਰੇ ਨਾਮ ਮਾਤਰ ਹੈ। ਇਹਨੇ ਕਹਾਣੀਆਂ ਬਣਾਈਆਂ ਨੇ ਦੂਜੀ ਬਾਤ ਦੀਆਂ, ਇਹ ਸਾਰਿਆਂ ਨੂੰ ਚਸਕਾ ਇਹਨਾਂ ਦਾ ਹੀ ਹੈ। ਸਾਖੀ ਸੁਣਾਓ ਜੀ ਬਸ। ਦੂਜੀ ਗੱਲ ਤੇ ਸਾਰਾ ਨਿਰਭਰ ਕਰ ਗਈ ਸਿੱਖੀ, ਜਿਹਨੂੰ ਮਨਾ ਕੀਤਾ ਸੀ ਗੱਗਾ ਗੁਰ ਕੇ ਬਚਨ ਪਛਾਣਨਾ, ਪਛਾਣ ਤਾਂ ਗੁਰਬਾਣੀ ਚ ਆਉਣੀ ਸੀ, ਉਹ ਛੱਡਤੀ। ਦੂਜੀ ਬਾਤ ਜਿਹੜੀ ਕਹੀ ਸੀ ਨਾ ਸੁਣੀ ਗੁਰਦਾਸ ਦੀਆਂ ਬਾਰਾਂ, ਇਤਿਹਾਸ ਝੂਠਾ, ਜਿਸ ਗੁਰੂ ਕੀ ਨਿੰਦਿਆ ਕੀਤੀ ਹੋਈ ਹੈ, ਇਹ ਗੁਰੂ ਦੋਖੀਆਂ ਨੇ ਕੰਮ ਕੀਤਾ। ਸਾਬਤ ਹੋ ਗਿਆ ਵੀ ਗੁਰੂ ਦੋਖੀ ਸੀ। ਜਦ ਉਹਨਾਂ ਨੇ ਕਿਹਾ ਵੀ ਦੂਜੀ ਬਾਤ ਨਾ ਧਾਰੀ ਕੰਨ, ਇਹ ਤਾਂ ਭਗਤ ਜੀ ਨੇ ਕਹਿਤਾ, ਕਬੀਰ ਨੇ ਕਹਿਤਾ। ਤੇ ਫਿਰ ਤੀਜੇ ਪਾਤਸ਼ਾਹ ਨੇ ਕੀ ਕਿਹਾ? ਉਹਨੂੰ ਵੀ ਪਤਾ ਸੀ ਬਨਾਰਸ ਕੇ ਠੱਗਾਂ ਦਾ, ਉਹਨਾਂ ਵਿੱਚੋਂ ਹੀ ਆਇਆ ਸੀ ਉਹ। ਉਹ ਵੀ ਗੰਗਾ ਜਾਂਦਾ ਹੁੰਦਾ ਸੀ ਨਾ, ਉਹ ਗੰਗਾ ਜਾਂਦੇ ਸੀ ਗੁਰੂ ਅਮਰਦਾਸ ਜੀ, ਇਹਨਾਂ ਦੇ ਵਿੱਚੋਂ ਹੀ ਸੀ ਉਹ, ਪਰ ਉੱਥੋਂ ਤਸੱਲੀ ਨਹੀਂ ਹੋਈ। ਫਿਰ ਉਹਨਾਂ ਨੇ ਕਿਹਾ।